A B P Sanjha, ਤੁਹਾਨੂੰ ਰੱਖੇ ਅੱਗੇ।
ਤੇਰੇ ਇਸ਼ਕ ਦਾ ਗਿੜਦਾ ਪੈਂਦਾ ਨੀ, ਤੇਰੇ ਇਸ਼ਕ ਦਾ ਗਿੜਦਾ ਪੈਂਦਾ, ਤੇਰੇ ਇਸ਼ਕ ਦਾ ਗਿੜਦਾ ਪੈਂਦਾ ਨੀ।
ਪਿਆਰ, ਇਸ਼ਕ ਤੇ ਮੁਹੱਬਤ,
ਇਸ਼ਕ ਦਾ ਗਿੜਦਾ ਪੈਂਦਾ ਨੀ, ਤੇਰੇ ਇਸ਼ਕ ਦਾ ਗਿੜਦਾ ਪੈਂਦਾ, ਇਸ਼ਕ ਦਾ ਗਿੜਦਾ ਪੈਂਦਾ ਨੀ, ਤੇਰੇ ਇਸ਼ਕ ਦਾ ਗਿੜਦਾ ਪੈਂਦਾ। ਇੱਕ ਸੋਹਣੇ ਮਹਿਬੂਬ ਦੀ ਖਾਤਰ ਕੀ ਕੀ ਕਰਨਾ ਪੈਂਦਾ, ਇਸ਼ਕ ਦਾ ਗਿੜਦਾ ਪੈਂਦਾ ਨੀ, ਤੇਰੇ ਇਸ਼ਕ ਦਾ ਗਿੜਦਾ ਪੈਂਦਾ।
ਇਹ ਸਾਰੇ ਸ਼ਬਦ gurdas maan ਤੋਂ ਹੀ ਨਿਕਲੇ ਨੇ। ਮਹਿਬੂਬ ਲਈ ਗੁਰਦਾਸ ਦਾ ਸਮਰਪਣ ਓਨਾ ਹੀ ਸੀ ਜਿੰਨਾ ਆਪਣੀ ਕਲਾ ਲਈ। ਕਾਲਜ ਵਿੱਚ ਗੁਰਦਾਸ ਆਪਣੀ ਜੀਵਨ ਸਾਥਣ ਮਨਜੀਤ ਨੂੰ ਮਿਲੇ ਤੇ ਫਿਰ ਇਹ ਮੁਲਾਕਾਤ ਉਮਰ ਭਰ ਦੇ ਸਾਥ 'ਚ ਬਦਲ ਗਈ। ਮੁੰਡਾ punjab ਦਾ ਤੇ ਕੁੜੀ ਦਿੱਲੀ ਦੀ, ਇਹਨਾਂ ਦਾ ਮੇਲ ਰੱਬ ਨੇ ਕਰਾਇਆ। ਪਰਿਵਾਰ ਦੇ ਖਿਲਾਫ ਹੋਣ ਦੇ ਬਾਵਜੂਦ ਇਹਨਾਂ ਦਾ ਵਿਆਹ ਹੋਇਆ ਤੇ ਉਹ ਵੀ ਤਿੰਨ ਤਿੰਨ ਵਾਰ।
ਜਿਹਨੇ ਖੱਟਿਆ ਜੁੱਤੀਆਂ ਚੋਂ ਖੱਟਿਆ ਹਨਾ, ਮਾਪਿਆਂ ਦੀਆਂ ਖਾਧੀਆਂ ਤਾਂ ਤਰ ਗਏ, ਫਿਰ ਉਸਤਾਦ ਦੀਆਂ ਖਾਧੀਆਂ, ਟੀਚਰਸ ਦੀਆਂ ਖਾਧੀਆਂ ਤਾਂ ਤਰ ਗਏ, ਫਿਰ ਗੁਰੂ ਦੀਆਂ ਖਾਧੀਆਂ ਤਾਂ ਤਰ ਗਏ, ਘਰ ਵਾਲੀ ਦੀਆਂ ਖਾਧੀਆਂ ਤਾਂ ਤਰ ਗਏ, ਬਾਕੀ ਮਰ ਗਏ।
ਸਕੂਲ ਵਾਲਿਆਂ ਦੀ ਖਾਧੀ
ਗੁਰਦਾਸ ਨੇ ਹਮੇਸ਼ਾ ਮਨਜੀਤ ਲਈ ਆਪਣਾ ਪਿਆਰ ਖੁੱਲ੍ਹੇਆਮ ਜਤਾਇਆ। ਇਸ ਜੋੜੀ ਨੇ ਇਕੱਠਿਆਂ ਕੰਮ ਵੀ ਕੀਤਾ। ਡਾਇਰੈਕਟਰ ਮਨਜੀਤ ਤੇ ਐਕਟਰ ਗੁਰਦਾਸ, ਇਹਨਾਂ ਦੀ ਜੁਗਲਬੰਦੀ ਖੂਬ ਭਾਈ।
ਮਨਜੀਤ ਨੂੰ ਮੈਂ ਉਨਾਸੀ ਤੋਂ ਉਨਾਸੀ ਤੋਂ ਬਲਕਿ ਪਹਿਲਾਂ ਜਦੋਂ ਮੈਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਸੀ ਉਦੋਂ ਤੋਂ ਜਾਣਦਾ। ਔਰ ਇਸ ਕੁੜੀ ਦਾ ਰਾਜਯੋਗ ਹੈ। ਰਾਜਯੋਗ ਪਤਾ ਕੀ ਹੁੰਦਾ? ਜਿੱਥੇ ਜਾਵੇ ਉੱਥੇ ਹੀ ਰੌਣਕਾਂ ਲਾ ਦੇ। ਉਹਨੂੰ ਮਤਲਬ ਭਾਵੇਂ ਜੇਬ 'ਚ ਕੁਛ ਨਾ ਹੋਵੇ, ਰਾਜਯੋਗ ਹੁੰਦਾ ਕਿ ਜਿੱਥੇ ਮਰਜ਼ੀ ਖੜ੍ਹ ਜੇ, ਉੱਥੇ ਕੋਈ ਨਾ ਕੋਈ ਉਹਦੇ ਕੋਲੇ ਆ ਕੇ ਕਹੇ ਕੁਛ ਕੀ ਗੱਲ ਲੈ ਕੇ ਨਹੀਂ ਆਏ, ਲਾ ਲਓ ਜੀ। ਇਹ ਚੀਜ਼ ਰਾਜਯੋਗ ਦੇ ਉੱਤੇ। ਮੇਰੇ ਇਕੱਲੇ ਦੇ ਭਾਗ ਕੁਛ ਨਹੀਂ ਸੀਗੇ, ਕਿ ਮੈਂ ਤਾਂ ਪਹਿਲਾਂ ਵੀ ਗੁਰਦਾਸ ਸੀਗਾ, ਪਹਿਲਾਂ ਵੀ ਗਾ ਹੀ ਰਿਹਾ ਸੀ, ਪਰ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਮਨਜੀਤ ਆਈ ਉਦੋਂ 'ਚ ਉਦੋਂ 'ਚ ਬਹੁਤ ਵੱਡੀ ਤਬਦੀਲੀ ਆਈ।
ਵੇ ਮੈਨੂੰ ਗਲ ਨਾਲ ਲਾ ਲੈ, ਓ ਮੈਨੂੰ ਉੱਜੜੀ ਨੂੰ ਕੋਈ ਨਾ ਵੇਖੇ, ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ।
ਗੁਰਦਾਸ ਤੇ ਮਨਜੀਤ ਦਾ ਇੱਕ ਬੇਟਾ ਵੀ ਹੈ ਤੇ ਵਿਆਹ ਦੇ ਇੰਨੇ ਸਾਲਾਂ ਬਾਅਦ ਵੀ ਇਹਨਾਂ ਦਾ ਪਿਆਰ ਇੱਕ ਮਿਸਾਲ ਹੈ ਹਰ ਇੱਕ ਜੋੜੀ ਲਈ।
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ।
A B P Sanjha, ਤੁਹਾਨੂੰ ਰੱਖੇ ਅੱਗੇ।